ਅੱਜ ਫਿਰ ਕੱਲ ਚੋਂ ਕੋਈ ਇਹਦਾ ਵੀ ਹੱਲ ਕਰੋ ਸਰ।
ਕੋਈ ਨਹੀਂ, ਮੈਂ ਕਰਵਾ ਦਿੰਦਾ ਹੁਣੇ ਸਾਰਾ ਕੁਝ ਕਰ।
ਉਹ ਸਰ ਗੁਰੂਸਰ ਵਿੱਚੋਂ ਆਏ ਸੀ ਸਰ, ਤੇ ਉਹਨਾਂ ਦਾ ਹੁਣ ਮੋਟਰਸਾਈਕਲ ਚੋਰੀ ਹੋ ਗਿਆ ਜੀ।
ਮੈਂ ਹੁਣੇ ਹੁਣੇ ਡੀਐਸਪੀ ਸਾਹਿਬ ਨੂੰ ਕਹਿ
ਇਹ ਕਿੰਨਾ ਕਰਦਾ ਕੰਮ?
ਹੈ।
ਸਰ, ਕਿਵੇਂ ਆਣਾ ਹੋਇਆ ਅੱਜ ਹਸਪਤਾਲ?
ਦੇਖੋ, ਜੋ ਇਲੈਕਸ਼ਨ ਕਰਕੇ ਮਿਸਮੈਨੇਜਮੈਂਟ ਸਿਵਲ ਹਸਪੀਟਲ ਦੀ ਰਹੀ ਹੈ ਔਰ ਲੋਕਾਂ ਦੇ ਸਾਨੂੰ ਉਲਾਂਭੇ ਆਏ ਕਿ ਸਿਵਲ ਹਸਪੀਟਲ ਦੇ ਵਿੱਚ ਜਿਵੇਂ ਕਾਫੀ ਡਿਊਟੀਆਂ ਲੱਗੀਆਂ ਡਾਕਟਰਸ ਦੀਆਂ ਇਲੈਕਸ਼ਨ ਕਰਕੇ, ਤਾਂ ਅੱਜ ਜਿਵੇਂ ਸਿਵਲ ਸਰਜਨ ਸਾਹਿਬ ਔਰ ਐਸਐਮਓ ਸਾਹਿਬ ਔਰ ਸਾਰੇ ਡਾਕਟਰਸ ਨਾਲ ਮੀਟਿੰਗ ਕੀਤੀ ਹੈ। ਹਸਪੀਟਲ ਦੇ ਜੋ ਵੀ ਕਮੀਆਂ ਨੇ, ਉਹਨਾਂ ਨੂੰ ਸੁਧਾਰਿਆ ਜਾਵੇ। ਜੇ ਕੋਈ ਅਣਗਹਿਲੀ ਕਰ ਰਿਹਾ ਹੈ ਜਾਂ ਕੋਈ ਅਣਗਹਿਲੀ ਕਰੂਗਾ ਅੱਗੇ, ਉਹਦੇ ਤੇ ਸਖਤ ਸਖਤ ਉਸ ਤੇ ਕਾਰਵਾਈ ਕੀਤੀ ਜਾਵੇ ਔਰ ਲੋਕਾਂ ਨੂੰ ਜਿਹੜੀਆਂ ਸੁਵਿਧਾਵਾਂ ਨੇ, ਸਿਹਤ ਸੁਵਿਧਾਵਾਂ ਸਹੀ ਤਰ੍ਹਾਂ ਦੀਆਂ ਜਿਹੜੀਆਂ ਨੇ, ਪ੍ਰੋਪਰ ਤਰੀਕੇ ਨਾਲ ਦਿੱਤੀਆਂ ਜਾਣ।
ਕੀ ਕਮੀਆਂ ਸਾਹਮਣੇ ਆਈਆਂ, ਤੁਸੀਂ ਗੱਲਬਾਤ ਕੀਤੀ ਹੈ?
ਦੇਖੋ, ਥੋੜਾ ਜਿਹਾ ਇਲੈਕਸ਼ਨ ਕਰਕੇ ਡਿਊਟੀਆਂ ਲੱਗੀਆਂ ਸੀ ਕੁਝ ਕੁਝ ਡਾਕਟਰਸ ਦੀਆਂ, ਕੋਈ ਵੀਆਈਪੀਜ਼ ਆ ਰਹੇ ਸੀ ਜਾਂ ਕਿਤੇ ਉਹਨਾਂ ਨੂੰ ਜਾਣਾ ਪੈਂਦਾ ਸੀ, ਤਾਂ ਉਸ ਕਰਕੇ ਥੋੜਾ ਪ੍ਰੋਬਲਮ ਆਈ ਸੀ। ਤਾਂ ਅੱਜ ਜਿਵੇਂ ਇਲੈਕਸ਼ਨ ਹੁਣ ਖਤਮ ਹੋਇਆ ਹੈ, ਤਾਂ ਆ ਕੇ ਸਾਰੇ ਡਾਕਟਰਸ ਨਾਲ, ਐਸਐਮਓ ਸਾਹਿਬ ਨਾਲ, ਸਿਵਲ ਸਰਜਨ ਸਾਡੇ ਜਿਹੜੇ ਨੇ, ਉਹਨਾਂ ਸਾਰਿਆਂ ਦੀ ਮੀਟਿੰਗ ਬੁਲਾਈ ਸੀਗੀ ਔਰ ਸਖਤ ਹਦਾਇਤ ਕੀਤੀ ਗਈ ਹੈ, ਕਿਤੇ ਵੀ ਕੋਈ ਕਮੀ ਪਾਈ ਗਈ ਤਾਂ ਉਹਦੇ ਤੇ ਸਖਤ ਐਕਸ਼ਨ ਹੋਊਗਾ।
ਸਰ, ਰਿਜ਼ਲਟ ਕਿਵੇਂ ਦੇਖਦੇ ਹੋ? ਸ਼ੇਰ ਸਿੰਘ ਘੁਬਾਇਆ ਜਿੱਤੇ ਆ, ਕਹਿੰਦੇ ਆਮ ਆਦਮੀ ਪਾਰਟੀ ਜਿਹੜੀ ਪਿੱਛੇ ਰਹਿ ਗਈ ਇਸ ਵਾਰ।
ਦੇਖੋ, ਲੋਕ ਨੇ, ਪੰਜਾਬ ਦੇ ਲੋਕ ਨੇ, ਪੰਜਾਬ ਦੇ ਲੋਕਾਂ ਨੇ ਔਰ ਜਿਹੜੇ ਸਾਡੇ ਫਿਰੋਜ਼ਪੁਰ ਦੇ ਲੋਕਾਂ ਨੇ ਜੋ ਫੈਸਲਾ ਕੀਤਾ ਹੈ, ਉਹ ਸਿਰ ਮੱਥੇ ਹੈ, ਪ੍ਰਵਾਨ ਹੈ। ਜੋ ਕਮੀਆਂ ਰਹਿ ਗਈਆਂ ਨੇ, ਹੁਣ ਸਾਡੇ ਕੋਲ 2.5 2.75 ਸਾਲ ਪਏ ਹੈ, ਤਾਂ ਉਹ ਸਾਰੀਆਂ ਕਮੀਆਂ ਨੂੰ ਦੂਰ ਕਰਾਂਗੇ। ਜੋ ਲੋਕਾਂ ਦੇ ਕੰਮ ਨੇ, ਇੱਕ ਇੱਕ ਕੰਮ ਜਿਹੜਾ ਲੋਕਾਂ ਦਾ ਕਰਾਂਗੇ, ਜੋ ਕਿਤੇ ਵੀ ਕੋਈ, ਕਿਉਂਕਿ 2 ਸਾਲਾਂ ਦੇ ਵਿੱਚ ਕਈ ਵਾਰ ਤਾਂ ਤੁਸੀਂ ਦੇਖੋ ਸਾਡੀ ਸਾਰੇ ਸਾਡੇ ਐਮਐਲਏ, ਸਾਰੇ ਮੰਤਰੀ ਸਾਹਿਬਾਨ ਜਿਵੇਂ ਪਹਿਲੀ ਵਾਰ ਬਣੇ ਹੈ, 6 6 ਮਹੀਨੇ ਸਾਲ ਦਾ ਸਰਕਾਰ ਨੂੰ ਸੰਭਲਣ ਲੱਗੇ ਲੱਗੇ, ਕਿਉਂਕਿ ਐਡਾ ਸਿਸਟਮ ਹੀ ਪਿੱਛੇ ਖਰਾਬ ਕੀਤਾ ਹੋਇਆ ਸੀ। ਹੁਣ ਜਿਵੇਂ ਪਿਛਲੇ ਸਾਲ ਤੋਂ ਕੰਮ ਜਿਹੜੇ ਦੂਜਾ ਸਾਲ ਜੋ ਸਟਾਰਟ ਹੋਇਆ, ਬਹੁਤ ਸਾਰੇ ਕੰਮ ਸ਼ੁਰੂ ਹੋਏ ਨੇ। ਤੁਸੀਂ ਸਾਡੇ ਫਾਜ਼ਿਲਕਾ ਵੇਖ ਲਓ, ਨਵੇਂ ਸਿਵਲ ਹਸਪੀਟਲ ਜਿਹੜਾ ਸੀਸੀਯੂ ਬਣ ਰਿਹਾ ਹੈ, ਕੈਂਸਰ ਹਸਪੀਟਲ ਦੇ ਵਿੱਚ ਨਵੀਆਂ ਮਸ਼ੀਨਾਂ ਲਿਆਉਣ ਲੱਗੇ ਆ, ਉਹਦੇ ਜਿਹੜਾ ਮੈਂ ਬਜਟ ਪਾਸ ਕਰਵਾ ਕੇ ਲਿਆਇਆ 46 ਕਰੋੜ ਦਾ। ਤੇ ਇਹੋ ਜਿਹੜੇ ਕੰਮ ਨੇ ਹੁਣ ਚੱਲਣਗੇ ਤੇਜ਼ ਰਫ਼ਤਾਰ ਨਾਲ, ਲੋਕਾਂ ਨੂੰ ਪਤਾ ਲੱਗੂਗਾ ਕਿ ਸਰਕਾਰ ਔਰ ਜਿਹੜੇ ਸਾਨੂੰ ਲੋਕਾਂ ਨੇ ਚੁਣਿਆ ਜਿਹੜਾ ਕੰਮ ਕਰ ਰਹੇ ਆ, ਤੇ ਜਿਹੜੀ ਕਮੀ ਰਹੀ ਉਹਨੂੰ ਦੂਰ ਕਰਕੇ ਲੋਕਾਂ ਦੇ ਵਿੱਚ ਜਾ ਕੇ ਫਿਰ ਲੋਕਾਂ ਦਾ ਸਾਥ ਲਵਾਂਗੇ ਜੀ।
ਐਮਐਲਏ ਸਾਹਿਬ, ਸਰਕਾਰ ਨੇ ਕਹਿੰਦੇ ਵਧੀਆ ਕੰਮ ਕੀਤੇ, ਲੋਕਾਂ ਨੂੰ ਬਿਜਲੀ ਫ੍ਰੀ ਕਰਤੀ, ਇੰਨੇ ਸੁਵਿਧਾਵਾਂ ਦਿੱਤੀਆਂ, ਫਿਰ ਵੀ ਵੋਟਾਂ ਨਹੀਂ ਪਈਆਂ।
ਦੇਖੋ, ਲੋਕਾਂ ਨੂੰ ਮੈਂ ਜੋ ਵੀ ਠੀਕ ਹੈ, ਲੋਕਾਂ ਦੀ ਮਰਜ਼ੀ ਹੈ, ਜੋ ਲੋਕ ਚਾਹੁੰਦੇ ਨੇ। ਸਾਨੂੰ ਜੇ ਸਾਡੇ 'ਚ ਸ਼ਾਇਦ ਕਮੀ ਰਹਿ ਗਈ ਉਹਨੇ ਲੋਕਾਂ ਨੂੰ ਸਮਝਾਉਣ ਲੱਗਿਆ ਜਾਂ ਲੋਕਾਂ ਦੇ ਤੱਕ ਪਹੁੰਚ ਕਰਨ ਲੱਗਿਆ, ਜਿਵੇਂ ਜਿੰਨੀਆਂ ਸਹੂਲਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਤੀਆਂ ਨੇ, ਹੁਣ ਅਸੀਂ ਦੁਬਾਰਾ ਫਿਰ ਘਰ ਘਰ ਜਾਵਾਂਗੇ। ਚਾਹੇ ਚਲੋ ਅੱਜ ਚੋਣ ਅਸੀਂ ਫਿਰੋਜ਼ਪੁਰ ਤੋਂ ਹਾਰ ਚੁੱਕੇ ਹਾਂ ਔਰ ਅਸੀਂ ਦੁਬਾਰਾ ਫਿਰ ਲੋਕਾਂ ਤੱਕ ਪਹੁੰਚ ਕਰਾਂਗੇ, ਘਰ ਘਰ ਜਾਵਾਂਗੇ, ਕਿੱਥੇ ਕਮੀਆਂ ਰਹੀਆਂ ਨੇ, ਕਿਹੜੀ ਜਗ੍ਹਾ ਤੇ ਕਮੀਆਂ ਰਹੀਆਂ, ਲੋਕਾਂ ਨਾਲ ਗੱਲਬਾਤ ਕਰਕੇ, ਲੋਕਾਂ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਪੁੱਛਾਂਗੇ ਔਰ ਜਿਵੇਂ ਜਿਵੇਂ ਲੋਕ ਸਲਾਹ ਦੇਣਗੇ, ਉਸੇ ਤਰ੍ਹਾਂ ਚੱਲਾਂਗੇ।
ਆਉਣ ਵਾਲੇ 3 ਸਾਲਾਂ 'ਚ ਮਜ਼ਬੂਤ ਕਰੋਗੇ?
ਦੇਖੋ, ਪੂਰਾ ਮਜ਼ਬੂਤ ਅਸੀਂ ਹੁਣੇ ਤੋਂ ਹੀ ਲੱਗ ਗਏ ਹਾਂ। ਤੁਸੀਂ ਦੇਖੋ, ਅੱਜ ਇਲੈਕਸ਼ਨ ਰਿਜ਼ਲਟ ਤੋਂ ਬਾਅਦ ਦੂਜਾ ਦਿਨ ਹੈ ਔਰ ਮੈਂ ਸਿਵਲ ਹਸਪੀਟਲ ਆਪ ਖੁਦ ਚੱਲ ਕੇ ਆਇਆ ਔਰ ਡਾਕਟਰਸ ਨਾਲ ਜਿੱਥੇ ਜਿੱਥੇ ਕਮੀਆਂ ਨੇ, ਡਾਕਟਰਸ ਨੂੰ ਵੀ ਦੱਸਿਆ, ਇਹਨਾਂ ਕਮੀਆਂ ਨੂੰ ਪੂਰਾ ਕੀਤਾ ਜਾਵੇ ਔਰ ਡਾਕਟਰਸ ਦੇ ਵਿੱਚ ਕਿਤੇ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਅਣਗਹਿਲੀ ਕਰੂਗਾ ਤੇ ਉਹਦੇ ਤੇ ਅਸੀਂ ਬਖਸ਼ਣਾ ਨਹੀਂ, ਬਿਲਕੁਲ ਅਸੀਂ ਸਖਤ ਕਾਰਵਾਈ ਕਰਾਂਗੇ।
ਠੀਕ ਹੈ।